ਦੇਸ਼ ਦੇ ਲੋਕ ਕਰਦੇ ਨੇ ਭੂਤਾਂ ਦੇ ਨਾਲ ਗੱਲਾਂ। ਇਸ ਦੇਸ਼ ਦੇ ਵਿੱਚੋਂ ਹੋ ਰਹੇ ਨੇ ਲਗਾਤਾਰ ਹੀ ਹੈਰਾਨੀਜਨਕ ਖੁਲਾਸੇ। ਹਰ ਕੋਈ ਸੋਚ ਰਿਹਾ ਹੈ ਕਿ ਇਸ ਦੇਸ਼ ਦੇ ਵਿੱਚ ਲੋਕ ਵਸਦੇ ਨੇ ਜਾਂ ਫਿਰ ਕਿਸੇ ਭੂਤਾਂ ਦੀਆਂ ਆਤਮਾਵਾਂ। ਕੀ ਹੈ ਪੂਰਾ ਮਾਮਲਾ, ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ। ਪਰ ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਅੱਜ ਦੇ ਇਸ ਦੌਰ ਦੇ ਵਿੱਚ ਜਦੋਂ ਕੋਈ ਵੀ ਭੂਤਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਦਾ, ਤਾਂ ਉਸੇ ਦੌਰਾਨ ਹੀ ਇਸ ਦੇਸ਼ ਦੇ ਵਿੱਚੋਂ ਹੋ ਜਾਂਦੇ ਨੇ ਕਈ ਵੱਡੇ ਵੱਡੇ ਭੂਤਾਂ ਨੂੰ ਲੈ ਕੇ, ਆਤਮਾਵਾਂ ਨੂੰ ਲੈ ਕੇ। ਜੀ ਹਾਂ, ਬਹੁਤ ਵੱਡੇ ਖੁਲਾਸੇ ਹੁੰਦੇ ਨੇ ਇਸ ਦੇਸ਼ ਦੇ ਵਿੱਚ। ਦੱਸਦੇ ਤੁਹਾਨੂੰ ਕਿ ਇਹ ਇੱਕ ਦੇਸ਼ ਹੈ ਜਿੱਥੇ ਕੀ ਭੂਤਾਂ ਦੇ ਨਾਲ ਲੋਕ ਆਮ ਇਨਸਾਨ ਦੀ ਤਰ੍ਹਾਂ ਗੱਲਾਂ ਕਰਦੇ ਨੇ। ਕਿਹੜਾ ਉਹ ਦੇਸ਼ ਹੈ, ਲੋਕ ਅਜਿਹਾ ਕਿਉਂ ਕਰਦੇ ਨੇ, ਲੋਕ ਭੂਤਾਂ ਨਾਲ ਗੱਲਾਂ ਕਿਵੇਂ ਕਰ ਲੈਂਦੇ ਨੇ, ਪੂਰੀ ਜਾਣਕਾਰੀ ਦਵਾਂਗੇ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਨਾਲ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ। ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਸੋਚਦੇ ਆ ਕਿ ਭੂਤ ਅਸਲੀਅਤ ਹਨ। ਇਸ ਤੋਂ ਇਲਾਵਾ ਲਾਈਵ ਸਾਇੰਸ ਦੀ ਰਿਪੋਰਟ ਦੇ ਅਨੁਸਾਰ ਉੱਥੇ ਸਮੂਹ ਦੇ ਸਿਰਫ ਸੱਤ ਪ੍ਰਤੀਸ਼ਤ ਨੇ ਕਿਹਾ ਹੈ ਕਿ ਉਹ ਵੈਂਪਾਇਰਾਂ ਦੇ ਵਿੱਚ ਵਿਸ਼ਵਾਸ ਰੱਖਦੇ। ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕ ਹਨ ਜੋ ਭੂਤਾਂ ਦੇ ਵਿੱਚ ਵਿਸ਼ਵਾਸ ਕਰਦੇ। ਦੁਨੀਆ ਭਰ ਦੇ ਸੱਭਿਆਚਾਰਾਂ ਦੇ ਵਿੱਚੋਂ ਇਹ ਇੱਕ ਆਮ ਵਿਸ਼ਵਾਸ ਹੈ। ਲੋਕ ਮੰਨਦੇ ਆ ਕਿ ਜਦੋਂ ਕੋਈ ਮਰਦਾ ਹੈ ਤਾਂ ਉਸਦੀ ਆਤਮਾ ਦੂਜੇ ਸੰਸਾਰ ਦੇ ਵਿੱਚ ਚਲੀ ਜਾਂਦੀ ਹੈ। ਪਰ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਆਪਣੇ ਆਪ ਨੂੰ ਯਕੀਨ ਦਿਵਾਉਂਦੇ ਹਨ ਕਿ ਭੂਤ ਨਾਮ ਦੀ ਕੋਈ ਵੀ ਸ਼ੈ ਨਹੀਂ ਹੁੰਦੀ। ਇਸ ਦੇ ਨਾਲ ਹੀ ਅਮਰੀਕਾ ਦੇ ਵਿੱਚ ਵੀ ਇਸ ਮਾਮਲੇ ਦੇ ਉੱਤੇ ਰਿਸਰਚ ਕੀਤੀ ਗਈ ਸੀ, ਜਿਸ ਦੇ ਵਿੱਚ ਪਤਾ ਲੱਗਿਆ ਕਿ ਇਸ ਦੇਸ਼ ਤੇ ਜ਼ਿਆਦਾਤਰ ਲੋਕ ਅਸਲ ਦੇ ਵਿੱਚ ਭੂਤਾਂ ਦੇ ਉੱਤੇ ਵਿਸ਼ਵਾਸ ਕਰਦੇ ਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਅਮਰੀਕੀਆਂ ਦੇ ਵੱਲੋਂ ਕੀਤਾ ਗਿਆ ਭੂਤ ਦੇਖੇ ਹੋਣ ਦਾ ਦਾਅਵਾ। ਤੁਹਾਨੂੰ ਦੱਸਦੇ ਹਾਂ ਕਿ ਦੋ ਹਜ਼ਾਰ ਪੰਦਰਾਂ ਦੇ ਪਿਊ ਰਿਸਰਚ ਅਧਿਐਨ ਦੇ ਅਨੁਸਾਰ ਲਗਭਗ ਅਠਾਰਾਂ ਪ੍ਰਤੀਸ਼ਤ ਅਮਰੀਕੀ ਲੋਕ ਕਹਿੰਦੇ ਆ ਕਿ ਉਹਨਾਂ ਨੇ ਜਾਂ ਤਾਂ ਭੂਤ ਦੇਖੇ ਜਾਂ ਫਿਰ ਮਹਿਸੂਸ ਕੀਤਾ ਜਿਵੇਂ ਕੋਈ ਉਹਨਾਂ ਦੀ ਮੌਜੂਦਗੀ ਵਿੱਚ ਸੀ। ਪਰ ਸਵਾਲ ਇਹ ਹਨ ਕਿ ਇੰਨੇ ਸਾਰੇ ਲੋਕ ਭੂਤ, ਇੰਨੇ ਸਾਰੇ ਲੋਕ ਅਜਿਹੇ ਅਨੁਭਵ ਹੋਣ ਦਾ ਦਾਅਵਾ ਕਿਵੇਂ ਕਰ ਸਕਦੇ ਨੇ? ਇਸ ਦਾ ਇੱਕ ਕਾਰਨ ਪੈਰੀਡੋਲੀਆ ਨਾਮਕ ਚੀਜ਼ ਹੋ ਸਕਦੀ ਹੈ, ਯਾਨੀ ਕਿ ਸਾਡਾ ਦਿਮਾਗ ਉਹਨਾਂ ਚੀਜ਼ਾਂ ਨੂੰ ਦੇਖਦਾ ਜੋ ਬਹੁਤ ਹੀ ਸਪਸ਼ਟ ਨਹੀਂ ਹੁੰਦੀਆਂ। ਇੱਕ ਇੱਕ ਪੈਟਰਨ ਬਣਾਉਣਾ ਸ਼ੁਰੂ ਕਰ ਦਿੰਦਾ ਜਿਸ ਵਿੱਚ ਅਸੀਂ ਮਨੁੱਖ ਅਤੇ ਚਿਹਰੇ ਦਾ ਚਿੱਤਰ ਦੇਖਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇਪਸੋਸ ਦੁਆਰਾ ਦੋ ਹਜ਼ਾਰ ਉੱਨੀ ਦੇ ਇੱਕ ਸਰਵੇਖਣ ਦੇ ਵਿੱਚ ਖੁਲਾਸਾ ਹੋਇਆ ਕਿ ਚਾਲੀ ਪ੍ਰਤੀਸ਼ਤ ਅਮਰੀਕੀ ਲੋਕ ਮੰਨਦੇ ਹਨ ਕਿ ਭੂਤ ਸੱਚ ਦੇ ਵਿੱਚ ਹੁੰਦੇ ਆ। ਇਸ ਦਾ ਮਤਲਬ ਹੈ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਸੋਚਦੇ ਆ ਕਿ ਭੂਤ ਇੱਕ ਅਸਲੀਅਤ ਹੈ। ਇਸ ਤੋਂ ਇਲਾਵਾ ਲਾਈਵ ਸਾਇੰਸ ਦੀ ਰਿਪੋਰਟ ਦੇ ਅਨੁਸਾਰ ਉਸੇ ਸਮੂਹ ਦੇ ਸਿਰਫ ਸੱਤ ਪ੍ਰਤੀਸ਼ਤ ਨੇ ਕਿਹਾ ਕਿ ਉਹ ਵੈਂਪਾਇਰਾਂ ਦੇ ਵਿੱਚ ਵਿਸ਼ਵਾਸ ਰੱਖਦੇ ਆ। ਦੱਸਦੇ ਤੁਹਾਨੂੰ ਕਿ ਹੁਣ ਅਸੀਂ ਕਈ ਵਾਰ ਹੁੰਦਾ ਕਿ ਅਸੀਂ ਭੂਤ ਦੇਖ ਲੈਂਦੇ ਹਾਂ ਜਾਂ ਸਾਨੂੰ ਮਨ ਦੇ ਵਿੱਚ ਵਹਿਮ ਪੈ ਜਾਂਦਾ ਕਿ ਅਸੀਂ ਕੋਈ ਚੀਜ਼ ਦੇਖੀਏ ਜਿਸ ਨੂੰ ਅਸੀਂ ਭੂਤ ਦਾ ਨਾਮ ਦੇਖ ਲੈ ਦੇ ਦਿੰਦੇ ਹਾਂ। ਸਾਡੇ ਬੱਚੇ ਵੀ ਕਈ ਵਾਰ ਕਹਿੰਦੇ ਕਿ ਮੰਮਾ ਭੂਤ ਆ ਗਿਆ, ਪਾਪਾ ਭੂਤ ਆ ਗਿਆ, ਮੈਂ ਡਰ ਗਿਆ ਸੀ, ਮੈਂ ਕੋਠੇ ਤੇ ਇਕੱਲਾ ਸੀ। ਕੁਝ ਅਜਿਹੇ ਸਵਾਲ ਜਿਹੜੇ ਨੇ ਬੱਚਿਆਂ ਦੇ ਮਨ ਦੇ ਵਿੱਚ ਹੁੰਦੇ ਆ, ਪਰ ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਅਸੀਂ ਭੂਤਾਂ ਨੂੰ ਕਿਵੇਂ ਦੇਖ ਲੈਂਦੇ ਹਾਂ। ਦਰਅਸਲ ਦੱਖਣੀ ਇਲੀਨੋਇਸ ਯੂਨੀਵਰਸਿਟੀ ਐਡਵਰਡ ਡਿਸਵਿਲੇ ਦੇ ਇੱਕ ਪ੍ਰੋਫੈਸਰ ਅਤੇ ਮਨੋਵਿਗਿਆਨੀ ਸਟੀਫਨ ਹੱਪ ਨੇ ਲਾਈਵ ਸਾਇੰਸ ਨੂੰ ਦੱਸਿਆ ਕਿ ਅਸੀਂ ਕਈ ਵਾਰ ਬੱਦਲਾਂ ਨੂੰ ਦੇਖਦੇ ਹਾਂ ਜਿਸ ਵਿੱਚ ਅਸੀਂ ਚਿਹਰੇ ਜਾਂ ਫਿਰ ਚਿੱਤਰ ਦੇਖਦੇ ਹਾਂ। ਇਸੇ ਤਰ੍ਹਾਂ ਜਦੋਂ ਇੱਕ ਹਨੇਰੇ ਦੇ ਵਿੱਚ ਘਰ ਹੁੰਦੇ ਹੈ ਤਾਂ ਅਸੀਂ ਭੂਤਾਂ ਵਰਗੀਆਂ ਤਸਵੀਰਾਂ ਨੂੰ ਦੇਖਣਾ ਸ਼ੁਰੂ ਕਰ ਦਿੰਦੇ ਹਾਂ। ਖੈਰ, ਇਹ ਤਾਂ ਗੱਲਾਂ ਬਹੁਤ ਹੀ ਆਮ ਜਿਹੀਆਂ ਨੇ, ਭੂਤ ਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਹੀਂ, ਪਰ ਇੱਕ ਇਹ ਵੀ ਚੀਜ਼ ਕਹੀ ਜਾ ਰਹੀ ਕਿ ਜੇਕਰ ਇਨਸਾਨ ਬਣਿਆ ਤਾਂ ਭੂਤ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ। ਹਾਲਾਂਕਿ ਭੂਤ ਤਾਂ ਨਹੀਂ ਹੁੰਦੇ, ਪਰ ਆਤਮਾਵਾਂ ਜ਼ਰੂਰ ਹੁੰਦੀਆਂ, ਜਿਨ੍ਹਾਂ ਨੂੰ ਚੰਗੀਆਂ ਆਤਮਾਵਾਂ ਕਿਹਾ ਜਾਂਦਾ, ਜੋ ਪ੍ਰਮਾਤਮਾ ਦੇ ਵੱਲੋਂ ਹੀ ਬਣਾਈਆਂ ਜਾਂਦੀਆਂ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਖਬਰ ਦੇ ਬਾਰੇ? ਅਮਰੀਕਾ ਦੇ ਵੱਲੋਂ ਜੋ ਭੂਤ ਦੇਖੇ ਜਾ ਰਹੇ ਉਸ ਬਾਰੇ ਤੁਹਾਡੇ ਕੀ ਵਿਚਾਰ ਹੈ? ਕਮੈਂਟਾਂ 'ਚ ਆਪਣੇ ਵਿਚਾਰਾਂ ਦੀ ਸਾਂਝ ਜ਼ਰੂਰ ਪਾਇਓ।